ਪਹਿਲੀ ਵਾਰ ਇਦਾਂ ਹੋਇਆ ਕਿ ਇੰਡੀਆ ਨੇ ਕੋਈ ਹਥਿਆਰ ਬਣਾਇਆ ਵਾ ਤੇ ਉਹਨੂੰ ਖਰੀਦਣ ਲਈ ਕਈ ਦੇਸ਼ ਜਿਹੜੇ ਸਾਹਮਣੇ ਆਏ ਆ। ਤੇ ਇਹ ਹਥਿਆਰ ਹੈਗਾ ਵਾ ਬ੍ਰਹਮੋਸ ਮਿਜ਼ਾਈਲ, ਜਿਹੜੀ ਆ ਇੰਡੀਆ ਵੱਲੋਂ ਬਣਾਈ ਗਈ ਆ। ਇਹ ਮਿਜ਼ਾਈਲ ਜਿਹੜੀ ਆ ਰਸ਼ੀਆ ਤੇ ਇੰਡੀਆ ਨੇ ਰਲ ਕੇ ਬਣਾਈ ਆ ਤੇ ਇੰਡੀਆ ਦੇ ਵਿੱਚ ਮੈਨੂਫੈਕਚਰ ਹੋਈ ਹੈ। ਇਹ ਉਹੀ ਮਿਜ਼ਾਈਲ ਹੈ ਜਿਹਨੇ ਪਾਕਿਸਤਾਨ ਪੂਰਾ ਹਿਲਾ ਕੇ ਰੱਖਤਾ ਸੀਗਾ ਤੇ ਪਾਕਿਸਤਾਨ 'ਚ ਇੱਕ ਡਰ ਦਾ ਮਾਹੌਲ ਪੈਦਾ ਕਰਤਾ ਸੀਗਾ। ਪਾਕਿਸਤਾਨ ਦੀਆਂ ਏਅਰ ਬੇਸਾਂ ਤੇ ਇਸੇ ਮਿਜ਼ਾਈਲ ਨਾਲ ਜਿਹੜਾ ਅਟੈਕ ਕੀਤਾ ਗਿਆ ਸੀਗਾ। ਇਹ ਮਿਜ਼ਾਈਲ ਹੈ ਜਿਹੜੀ ਇਹ 2021 ਚ ਮਤਲਬ ਬਣਾਈ ਗਈ ਸੀ ਤੇ ਉਦੋਂ ਇਹਦੀ ਟੈਸਟਿੰਗ ਕੀਤੀ ਗਈ ਸੀ, ਪਰ ਪ੍ਰੈਕਟੀਕਲ ਕਰਨਾ ਬਾਕੀ ਸੀ। ਤੇ ਉਹ ਹੁਣ ਜਦੋਂ ਆਪਰੇਸ਼ਨ ਸਿੰਦੂਰ ਹੋਇਆ ਪਾਕਿਸਤਾਨ ਦੇ ਨਾਲ, ਉਦੋਂ ਇਹ ਮਤਲਬ ਜਿਹੜੀ ਆ ਬ੍ਰਹਮੋਸ ਮਿਸਾਈਲ ਜਿਹੜੀ ਆ ਉਹ ਵਰਤੀ ਗਈ ਆ। ਇਹ ਮਿਜ਼ਾਈਲ ਦੀ ਖਾਸੀਅਤ ਇਹ ਆ ਕਿ ਇਹਨੂੰ ਕੋਈ ਵੀ ਡਿਫੈਂਸ ਸਿਸਟਮ ਜਿਹੜਾ ਫੜ ਨਹੀਂ ਸਕਦਾ, ਕੋਈ ਰਡਾਰ ਸਿਸਟਮ ਇਹਨੂੰ ਫੜ ਨਹੀਂ ਸਕਦਾ, ਇੰਨੀ ਜ਼ਿਆਦਾ ਇਹ ਸਪੀਡ ਆ। ਆਪਾਂ ਇਹਦੀ ਸਪੀਡ ਦੀ ਗੱਲ ਕਰੀਏ, ਇਹ ਆਪਣੀ ਆਵਾਜ਼ ਤੋਂ ਤਿੰਨ ਗੁਣਾ ਜ਼ਿਆਦਾ ਤੇਜ਼ ਚੱਲਦੀ ਆ। ਇਸ ਮਿਸਾਈਲ ਨੂੰ ਹਵਾ ਰਾਹੀਂ ਵੀ ਚਲਾ ਸਕਦੇ ਆ, ਧਰਤੀ ਤੋਂ ਵੀ ਇਹਨੂੰ ਚਲਾ ਸਕਦੇ ਆ ਤੇ ਸਮੁੰਦਰ 'ਚੋਂ ਵੀ ਚਲਾਈ ਜਾ ਸਕਦੀ। ਤੇ 1 ਘੰਟੇ 'ਚ 2700 ਕਿਲੋਮੀਟਰ ਪੈਂਡਾ ਜਿਹੜਾ ਤੈਅ ਕਰ ਸਕਦੀ ਆ ਇਹ ਤੇ 300 ਕਿਲੋਮੀਟਰ ਤੋਂ ਜਿਹੜਾ ਇਹ ਫਾਇਰ ਕਰ ਸਕਦੀ ਆ ਤੇ ਕੁਛ ਤਬਾਹ ਕਰ ਸਕਦੀ। 300 ਕਿਲੋਮੀਟਰ ਦੀ ਇਹਦੀ ਦੂਰੀ ਆ। ਬਾਕੀ ਜੇ ਆਪਾਂ ਇਹਦੀ ਕੀਮਤ ਦੀ ਗੱਲ ਕਰੀਏ, 30 ਤੋਂ 40 ਕਰੋੜ ਰੁਪਈਆ ਦੀ ਇੱਕ ਮਿਜ਼ਾਈਲ ਦੀ ਕੀਮਤ ਹੈਗੀ ਆ। ਇਹ ਇੰਨੀ ਜ਼ਿਆਦਾ ਐਡਵਾਂਸ ਹੈ ਕਿ ਅਮਰੀਕਾ ਵਰਗੇ ਦੇਸ਼ ਕੋਲ ਵੀ ਇਦਾਂ ਦੀ ਮਿਜ਼ਾਈਲ ਹਲੇ ਤੱਕ ਨਹੀਂ ਹੈਗੀ। ਇਹ ਜਿਹੜੀ ਮਿਜ਼ਾਈਲ ਰਸ਼ੀਆ ਤੇ ਇੰਡੀਆ ਨੇ ਰਲ ਕੇ ਬਣਾਈ ਆ ਤੇ 17 ਕੰਟਰੀਆਂ ਨੇ ਇਹ, ਮਤਲਬ 17 ਕੰਟਰੀਆਂ ਚਾਹਵਾਨ ਇਹਨੂੰ ਖਰੀਦਣ ਲਈ। ਕਈ ਕੰਟਰੀਆਂ ਨਾਲ ਜਿਹੜੀ ਗੱਲ ਵੀ ਚੱਲਦੀ ਪਈ ਆ।